ਅਬੋਹਰ ਦੇ ਮਸ਼ਹੂਰ ਕੱਪੜਾ ਵਪਾਰੀ ਸੰਜੇ ਵਰਮਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੱਜ ਸੱਤ ਦਿਨਾਂ ਬਾਅਦ ਅਬੋਹਰ ਦੇ ਸੰਗਮ ਪੈਲੇਸ ਦੇ ਵਿੱਚ ਅੱਜ ਅੰਤਮ ਅਰਦਾਸ ਹੈ, ਜਿਸ ਦੇ ਵਿੱਚ ਭਾਗ ਲੈਣ ਵਾਸਤੇ ਪੰਜਾਬ ਕੈਬਨਿਟ ਮਿਨਿਸਟਰ ਉਦਯੋਗ ਮੰਤਰੀ ਸੰਜੀਵ ਅਰੋੜਾ ਜੀ ਤੇ ਉਹਨਾਂ ਦੇ ਨਾਲ ਬੱਲੂਆਣਾ ਹਲਕਾ ਦੇ ਐਮਐਲਏ ਗੋਲਡੀ ਮੁਸਾਫਰ ਪਹੁੰਚੇ ਹੋਏ ਨੇ। ਇਸ ਮੌਕੇ ਉੱਪਰ ਸੰਬੋਧਨ ਕਰਦੇ ਹੋਏ ਸੰਜੀਵ ਅਰੋੜਾ ਨੇ ਜੋ ਪਰਿਵਾਰ ਹੈ ਉਹਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਦੂਸਰੀ ਰਾਜਨੀਤਿਕ ਪਾਰਟੀਆਂ ਨੂੰ ਇਸ ਮਾਮਲੇ ਉੱਪਰ ਰਾਜਨੀਤੀ ਨਾ ਕਰਨ ਦੀ ਸਲਾਹ ਵੀ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾ ਰਹੀ ਹੈ ਤੇ ਕਿਸੇ ਵੀ ਅਪਰਾਧੀ, ਕਿਸੇ ਵੀ ਗੈਂਗਸਟਰ ਨੂੰ ਇਸ ਮਾਮਲੇ ਵਿੱਚ ਛੱਡਿਆ ਨਹੀਂ ਜਾਏਗਾ ਤੇ ਉਹਨਾਂ ਨੇ ਪੁਲਿਸ ਉੱਪਰ ਵੀ ਪੂਰਾ ਭਰੋਸਾ ਜਤਾਉਂਦੇ ਹੋਏ ਕਿਹਾ ਕਿ ਪੁਲਿਸ ਦੀ ਕਾਰਜ ਪ੍ਰਣਾਲੀ ਬਹੁਤ ਵਧੀਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵੀ ਸੰਜੇ ਵਰਮਾ ਕਤਲਕਾਂਡ ਨਾਲ ਸੰਬੰਧਿਤ ਅਪਰਾਧੀ ਹਨ, ਉਹ ਸਾਰੇ ਹੀ ਸਲਾਖਾਂ ਦੇ ਪਿੱਛੇ ਹੋਣਗੇ।
ਪਰਿਵਾਰ ਨਾਲ ਆਪ, ਸਾਡੀ ਸਰਕਾਰ, ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਰਿਆਂ ਵੱਲੋਂ ਸ਼ੋਕ ਪ੍ਰਗਟ ਕਰਦਾ ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਇਸ ਦੁੱਖ ਦੀ ਘੜੀ ਵਿੱਚ ਸਾਡੀ ਪੂਰੀ ਸਰਕਾਰ, ਸਾਡੀ ਪੂਰੀ ਪਾਰਟੀ, ਜਿਹੜੀ ਸਾਡੀ ਫੈਮਿਲੀ ਆ, ਉਹ ਤੁਹਾਡੇ ਨਾਲ ਹੈ, ਹਮੇਸ਼ਾ ਨਾਲ ਰਵਾਂਗੇ। ਮੈਂ ਜਗਨ ਜੀ, ਜਦੋਂ ਤੋਂ ਮੈਂ ਲੁਧਿਆਣਿਓਂ ਚੱਲਿਆ, ਇੱਥੇ ਤੱਕ ਪਹੁੰਚਿਆ, ਤੁਹਾਡੀ ਔਰ ਤੁਹਾਡੇ ਪਰਿਵਾਰ ਦੀ ਤਾਰੀਫ ਤੋਂ ਇਲਾਵਾ ਕੁਝ ਨਹੀਂ ਸੁਣਿਆ ਔਰ ਮੈਨੂੰ ਨਹੀਂ ਪਤਾ ਕਿ ਲੋਕਾਂ ਨੂੰ ਕੀ ਦੁਸ਼ਮਣੀ ਹੈ ਚੰਗੇ ਬੰਦਿਆਂ ਨਾਲ ਕਿ ਇਹਨਾਂ ਨੂੰ ਆਪਣੀ ਜ਼ਿੰਦਗੀ ਨਹੀਂ ਜੀਣ ਦਿੰਦੇ। ਮੈਨੂੰ ਕਈ ਵਾਰੀ ਲੱਗਦਾ ਹੈ ਜਿੰਨੀ ਕੁ ਚੰਗੇ ਬੰਦਿਆਂ ਦੀ ਲੋੜ ਧਰਤੀ 'ਤੇ ਹੈ, ਉਨੀ ਹੋਈ ਰੱਬ ਨੂੰ ਵੀ ਚੰਗੇ ਬੰਦਿਆਂ ਦੀ ਲੋੜ ਹੁੰਦੀ ਹੈ। ਮੈਂ ਖਾਸ ਕਰ ਜਿਹੜੇ ਪਿਤਾ ਜੀ ਹੈਗੇ, ਇੱਕ ਦੇਖੋ ਬਣੀ ਹੋਈ ਗੱਲ ਹੈ ਕਿ ਪਿਤਾ ਦੇ ਮੋਢੇ ਤੇ ਸਭ ਤੋਂ ਜੇ ਕੋਈ ਵੱਡਾ ਭਾਰ ਹੈ, ਉਹ ਪੁੱਤਰ ਦੀ ਅਰਥੀ ਹੈ। ਮੈਂ ਜਿੰਨਾ ਤੁਹਾਡਾ ਪਿਆਰ ਇੱਥੇ ਦੇਖ ਰਿਹਾ ਅਬੋਹਰ ਵਿੱਚ ਔਰ ਆਸ-ਪਾਸ ਦੇ ਇਲਾਕਿਆਂ ਦੇ ਵੀ ਲੋਕ ਇੱਥੇ ਆਏ ਆ, ਇਹ ਪਿਆਰ ਤਾਂ ਹੈ ਹੀ ਹੈ ਹੀ, ਪਰ ਇਹ ਉਹਨਾਂ ਲਈ ਸੁਨੇਹਾ ਵੀ ਹੈ ਜਿਹੜੇ ਜੁਰਮ ਕਰਦੇ ਆ ਕਿ ਪਿਆਰ ਦੇ ਅੱਗੇ ਤੁਹਾਡੀ ਬਹੁਤੀ ਦੇਰ ਚੱਲਣੀ ਨਹੀਂ। ਮੈਂ ਤੁਹਾਨੂੰ ਯਕੀਨ ਦਿਵਾਉਣਾ ਆਪਣੀ ਸਰਕਾਰ ਵੱਲੋਂ ਕਿ ਬੜੀ ਜਲਦੀ ਜਿੰਨੇ ਵੀ ਬੰਦਿਆਂ ਨੇ ਇਹਦੇ ਵਿੱਚ ਸ਼ਿਰਕਤ ਕੀਤੀ ਇਸ ਘਿਨਾਉਣੇ ਕੰਮ ਵਿੱਚ, ਔਰ ਜਿੰਨੇ ਬੰਦਿਆਂ ਨੇ ਉਹਨਾਂ ਨੂੰ ਹੈਲਪ ਕੀਤੀ ਜਾਂ ਉਹਨਾਂ ਨੂੰ ਸ਼ਨਾਖਤ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ, ਕੋਈ ਬੰਦਾ ਬਖਸ਼ਿਆ ਨਹੀਂ ਜਾਏਗਾ ਔਰ ਬੜੀ ਜਲਦੀ ਤੁਹਾਡੇ ਇਹ ਸਾਹਮਣੇ ਆਏਗਾ। ਇਹ ਸਾਡੀਆਂ ਫੋਰਸਿਸ ਨੂੰ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਔਰ ਮਾਨਯੋਗ ਮੁੱਖ ਮੰਤਰੀ ਦੀ ਹਦਾਇਤ ਹੈ ਕਿ ਜਲਦੀ ਤੋਂ ਜਲਦੀ ਇਹ ਬੰਦਿਆਂ ਨੂੰ ਫੜ ਕੇ ਕਾਨੂੰਨ ਦੇ ਹਿਸਾਬ ਨਾਲ ਜੋ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਮਿਲੇ। ਕੁਝ ਬੰਦੇ ਫੜੇ ਗਏ ਆ ਔਰ ਸਾਡੀਆਂ ਫੋਰਸਿਸ ਦਿਨ ਰਾਤ ਇਸ ਕੰਮ 'ਚ ਲੱਗੀਆਂ ਹੋਈਆਂ। ਇੱਕ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਇਹ ਟਾਈਮ ਪਰਿਵਾਰ ਨਾਲ ਚੱਲਣ ਦਾ, ਪਰਿਵਾਰ ਨਾਲ ਜਿਹੜਾ ਦੁੱਖ ਹੈ ਵੰਡਣ ਦਾ, ਆਪਾਂ ਪੋਲੀਟੀਕਲ ਗੱਲ ਕੋਈ ਨਹੀਂ ਕਰਨੀ ਔਰ ਨਾ ਮੈਂ ਕਰਦਾ। ਇੱਕ ਵਾਰੀ ਦੁਬਾਰਾ ਮੈਂ ਸ਼ੋਕ ਪ੍ਰਗਟ ਕਰਦਾ ਹੋਇਆ ਤੁਹਾਨੂੰ ਪੂਰਾ ਭਰੋਸਾ ਦਿਵਾਉਣਾ ਕਿ ਸਰਕਾਰ ਤੁਹਾਡੇ ਨਾਲ।